ਉਹ ਭਗਵੰਤ ਮਾਨ, ਦੇਖ ਦੇਖ ਸਾਡੀ ਇੱਜ਼ਤ ਰੁਲਦੀ ਆ, ਦੇਖ ਤੈਨੂੰ ਵੀ ਵਧੀਆ ਨਜ਼ਾਰਾ ਆਉਂਦਾ ਉਹ ਸਾਡੀ ਇੱਜ਼ਤ ਰੁਲਦੀ ਨਾ।
ਜਿਹੜਾ ਸੰਭੂ ਤੇ ਕਹਿੰਦੇ ਉਹੀ ਕੁਝ ਇੱਥੇ ਕੀਤਾ ਜਾ ਰਿਹਾ ਆ। ਹੁੱਜਾਂ ਮਾਰ ਕੇ ਅਜਿਹੀਆਂ ਜਿਹੜੀਆਂ ਸੋਟੀਆਂ ਪਸ਼ੂਆਂ ਤੇ ਨਹੀਂ ਟੁੱਟਦੀਆਂ ਸਾਡੇ ਲੋਕਾਂ ਤੋਂ, ਜਿਹੜੀਆਂ ਸਾਡੇ ਪੰਜਾਬ ਦੇ ਅਧਿਆਪਕਾਂ ਤੇ ਤੋੜੀਆਂ ਜਾ ਰਹੀਆਂ ਨੇ।
ਤਾਂ ਇੱਕ ਜਿਹੜੇ ਹੈ ਬੇਰੁਜ਼ਗਾਰ ਬੇਹੋਸ਼ ਵੀ ਹੋਇਆ ਗਿਆ ਹੈ।
ਉਹ ਅਸੀਂ ਬੀਏ ਬੀਏ ਐਮਏ ਐਮਏ ਕਰਕੇ ਆ ਦੇਖੋ ਸਾਡੀ ਕੀ ਹਾਲਤ ਕਰਤੀ ਤੁਸੀਂ ਨੇ।
ਧੱਕੇ ਨਾਲ ਜ਼ਬਰਦਸਤ ਕਰ ਰਹੇ ਨੇ।
ਡੰਡੇ ਮੇਰੇ ਮਾਰ ਕੇ ਜਿਹੜਾ ਬੁੱਲ ਪਾੜਿਆ ਹੈ, ਡੰਡੇ ਮਾਰ ਰਹੇ ਅੱਜ। ਇਹ ਹਾਲ ਆ, ਡੰਡੇ ਮਾਰ ਮਾਰ ਤੋੜੇ ਜਾ ਰਹੇ ਸਾਡੇ ਤੇ, ਸਾਡੇ ਤੇ ਤੋੜੇ ਗਏ ਆ। ਉੱਥੇ ਇਹ ਕੀ ਕਰ ਰਹੇ ਆ? ਇੱਥੇ ਸਾਨੂੰ ਕੁੱਟ ਰਹੇ ਆ। ਤੁਹਾਡੇ ਸਾਹਮਣੇ ਆ, ਕੈਮਰੇ 'ਚ ਕੈਦ ਹੋ ਰਿਹਾ।
ਮੁੱਖ ਮੰਤਰੀ ਦੀ ਕੋਠੀ ਮੁਲਾਜ਼ਮਾਂ ਵੱਲੋਂ ਹੁੱਜਾਂ ਮਾਰੀਆਂ ਜਾ ਰਹੀਆਂ ਨੇ ਸਾਡੇ ਸਾਥੀਆਂ ਨੂੰ।
ਇਹ ਤਾਂ ਕਹਿੰਦੇ ਕੋਠੀ ਖੁੱਲੀ ਆ ਲੋਕਾਂ ਲਈ।
ਕਹਿਣ ਨੂੰ ਬਹੁਤ ਕੁਛ, ਤੁਸੀਂ ਜਾ ਕੇ ਦੇਖ ਲਓ, ਤੁਹਾਨੂੰ ਵੀ ਜਾਣ ਦੇ ਦੇਣ।
ਤਸਵੀਰਾਂ CM ਮਾਨ ਦੀ ਕੋਠੀ ਦੇ ਮੂਹਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬੇਰੁਜ਼ਗਾਰਾਂ ਦੇ ਵੱਲੋਂ ਲਗਾਤਾਰ ਜਿਹੜਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਕੋਠੀ ਵੱਲ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੇਰੁਜ਼ਗਾਰ ਮਾਨ ਦੀ ਕੋਠੀ ਵੱਲ ਵਧ ਰਹੇ ਸੀ ਤਾਂ ਉੱਥੇ ਜਿਹੜਾ ਧੱਕਮ ਧੱਕੀ ਹੋਣੀ ਸ਼ੁਰੂ ਹੋ ਗਈ ਹੈ। ਇਧਰ ਭੈਣਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਕਹਿੰਦੇ ਸੀ ਚੁੰਨੀਆਂ ਨਹੀਂ ਲਹਿਣੀਆਂ, ਤਾਂ ਉਹ ਹਾਲ ਹੋ ਰਿਹਾ ਹੈਗਾ।
ਤਸਵੀਰਾਂ ਤੁਹਾਨੂੰ ਦਿਖਾ ਦਈਏ।
ਜਿਹੜੀ ਸਰਕਾਰ ਕਹਿੰਦੀ ਸੀ ਚੁੰਨੀਆਂ ਨਹੀਂ ਲਹਿਣਗੀਆਂ, ਤਾਂ ਉਹਨਾਂ ਦਾ ਆਹ ਹਾਲ।
ਕੀ ਕਹੋਗੇ ਬਾਈ, ਕੀ ਕਹੋਗੇ,
ਕੀ ਕਹਿਣਾ ਇਹ ਕਹਿੰਦੇ ਸੀ
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ।
ਕੀ ਕਹੋਗੇ? ਇਹ ਕਹੇ ਚੁੰਨੀਆਂ ਨਹੀਂ ਲਹਿੰਦੀਆਂ ਸਾਡੇ ਰਾਜ ਦੇ ਵਿੱਚ।
ਆਹ ਦੇਖ ਲਓ ਭਾਈ, ਤੁਹਾਡੇ ਸਾਹਮਣੇ ਹਾਲ ਹੈ। ਬੇਰੁਜ਼ਗਾਰ ਸੜਕਾਂ ਤੇ ਰੁਲ ਰਹੇ ਨੇ। ਸਿੱਖਿਆ ਮੰਤਰੀ ਕਹਿੰਦਾ ਸੀ ਭਰਤੀ ਦਾ ਕੈਲੰਡਰ ਬਣਾ ਦੂੰਗਾ, ਹਰ ਸਾਲ ਭਰਤੀ ਆਊਗੀ। ਕਿੱਥੇ ਹੈ ਭਰਤੀ? ਮਾਸਟਰ ਕੇਡਰ ਚ 2 ਸਾਲ ਚ ਇੱਕ ਭਰਤੀ ਵੀ ਦਿਖਾ ਦਿਓ। ਸਿੱਖਿਆ ਮਹਿਕਮੇ ਚ ਇੱਕ ਭਰਤੀ ਵੀ ਨਹੀਂ ਆਈ, ਇੱਕ ਭਰਤੀ ਵੀ।
ਤੁਹਾਡੇ, ਇਹ ਤਾਂ ਕਹਿੰਦੇ ਸੀ ਭੈਣਾਂ ਦੀਆਂ ਚੁੰਨੀਆਂ ਨਹੀਂ ਲਹਿਣੀਆਂ ਜੀ, ਤੁਹਾਡੇ ਤਾਂ
ਚੁੰਨੀਆਂ ਲਾਤੀਆਂ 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 ਭਗਵੰਤ ਮਾਨ ਨੇ ਚੁੰਨੀਆਂ। ਉਹ ਭਗਵੰਤ ਮਾਨ, ਦੇਖ ਦੇਖ ਸਾਡੀ ਇੱਜ਼ਤ ਰੁਲਦੀ ਆ, ਦੇਖ ਤੈਨੂੰ ਵੀ ਵਧੀਆ ਨਜ਼ਾਰਾ ਆਉਂਦਾ ਉਹ ਸਾਡੀ ਇੱਜ਼ਤ ਰੁਲਦੀ ਨਾ। ਆ 12ਵੀਂ ਪਾਸ ਸਾਡੇ ਸਿਰ ਤੇ ਚੜਾਤੀਆਂ ਤੁਸੀਂ ਨੇ। ਉਹ ਅਸੀਂ ਬੀਏ ਬੀਏ ਐਮਏ ਐਮਏ ਕਰਕੇ ਆ ਦੇਖੋ ਸਾਡੀ ਕੀ ਹਾਲਤ ਕਰਤੀ ਤੁਸੀਂ ਨੇ।
ਤੁਹਾਨੂੰ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਸਾਂਝੀਆਂ ਕਰ ਰਹੇ ਹਾਂ।
ਤਾਂ ਅੱਗੇ ਵੀ ਲਗਾਤਾਰ ਪੁਲਿਸ ਜਿਹੜੀ ਹੈ ਅੱਗੇ ਬੇਰੁਜ਼ਗਾਰ ਲਗਾਤਾਰ ਪੁਲਿਸ ਨਾਲ ਜਿਹੜੀ ਹੈ ਚੱਲਦੇ, ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਵਾਰ-ਵਾਰ ਵਧਣ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਬੇਰੁਜ਼ਗਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਬੇਰੁਜ਼ਗਾਰ ਥੱਲੇ ਵੀ ਬੈਠੇ ਹੈ, ਥੱਲੇ ਵੀ ਬੈਠੇ ਆ।
ਥੱਲੇ
ਰੋਸ ਹੈ ਬੇਰੁਜ਼ਗਾਰਾਂ ਦੇ ਮਨ ਦੇ ਵਿੱਚ। ਤਾਂ ਉਹਨਾਂ ਦਾ ਇਹੀ ਕਹਿਣਾ ਕਿ ਮਾਨ ਸਾਹਿਬ ਜਿਹੜੀਆਂ ਵਾਅਦੇ ਕਰਕੇ ਆਏ ਸੀ ਇੱਕ ਡਿਗਰੀ ਹੋਲਡਰਾਂ ਦੇ।
ਬਾਈ ਜੀ, ਕੀ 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 ਕਹੋਗੇ, ਕੀ ਕਹੋਗੇ?
ਤੁਹਾਡੇ ਅਸੀਂ ਸਾਨੂੰ ਬੋਲਣ ਦੀ ਕਹਿਣ ਦੀ ਲੋੜ ਹੀ ਨਹੀਂ, ਤੁਹਾਡੇ ਸਾਹਮਣੇ ਹੈ ਪੰਤੇ ਦੀ ਸਰਕਾਰ, ਤੁਹਾਡੇ ਸਾਹਮਣੇ ਹੈ।
ਇਹ ਕਹਿੰਦੇ ਸੀ ਪੱਗਾਂ ਨਹੀਂ ਰੋਲਣ ਦਿੰਦੇ।
ਸਾਰਾ ਕੁਝ ਰੋਲਿਆ ਜਾ ਰਿਹਾ, ਸਾਰਾ ਕੁਝ ਰੋਲਿਆ ਜਾ ਰਿਹਾ। ਪੰਜਾਬ ਦੀ ਨੌਜਵਾਨੀ ਨੂੰ ਸੜਕਾਂ ਤੇ ਰੋਲਿਆ ਜਾ ਰਿਹਾ। ਸਾਡੀਆਂ ਭੈਣਾਂ ਦੀਆਂ ਚੁੰਨੀਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਦੇਖੋ, ਪੰਜਾਬ ਦੀਆਂ ਧੀਆਂ ਨੂੰ ਬੇਪਤ ਕੀਤਾ ਜਾ ਰਿਹਾ। ਇਹੀ ਪੰਤਾ ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦੇ ਲੋਕਾਂ ਦਾ, ਮੈਂ ਪੰਜਾਬ ਦਾ, ਤੁਹਾਡੇ ਸਾਹਮਣੇ ਹੈ। ਇਹ ਪੰਤੇ ਦੀ ਕੋਠੀ ਅੱਗੇ Sangrur. ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਆਮ ਦਾ, ਜਿਹੜਾ ਕਹਿੰਦਾ ਸੀ ਮੈਂ ਆਮ ਲੋਕਾਂ ਦਾ, ਤੁਹਾਡੇ ਸਾਹਮਣੇ ਹੈ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾ ਰਹੀਆਂ, ਤੁਹਾਡੇ ਸਾਹਮਣੇ ਹੈ। ਸਾਡੇ ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਦੀ ਕੀ ਹਾਲਤ ਕੀਤੀ ਜਾ ਰਹੀ ਹੈ, ਤੁਹਾਡੇ ਸਾਹਮਣੇ ਹੈ। ਪੰਜਾਬ ਸਰਕਾਰ, ਇਹ ਮੁੱਖ ਮੰਤਰੀ ਪੰਜਾਬ ਜਿਹੜਾ ਕਹਿੰਦਾ ਲੋਕਾਂ ਦਾ ਸੀ, ਅੱਜ ਲੋਕਾਂ ਨੂੰ ਕਿਵੇਂ ਕੀਤਾ ਜਾ ਰਿਹਾ।
ਅੱਜ ਪੰਜਾਬ ਦੇ ਲੋਕਾਂ ਦੀ ਕੀ ਹਾਲਤ ਕੀਤੀ ਜਾ ਰਹੀ ਹੈ, ਰੁਜ਼ਗਾਰ ਮੰਗਦੇ ਅਧਿਆਪਕਾਂ ਦੀ, ਕਿਸਾਨਾਂ ਵਾਂਗ ਪੰਜਾਬ ਦੇ ਅਧਿਆਪਕਾਂ ਦੀ। ਇਹ ਕਹਿੰਦਾ ਹਰਿਆਣਾ ਮੋਦੀ ਸਰਕਾਰ ਕਰਦੀ ਹੈ, ਇਹ ਖੁਦ ਵੀ ਇਹੀ ਕੁਝ ਕਰਦਾ ਹੈ ਪੰਜਾਬ ਦੇ ਵਿੱਚ। ਇਹ ਖੁਦ ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਤੇ ਇਸੇ ਤਰੀਕੇ ਦੇ ਨਾਲ ਜ਼ਬਰ ਕਰ ਰਿਹਾ ਜਿਹੜਾ ਸਾਡੇ ਕਿਸਾਨਾਂ ਤੇ ਸਰਹੱਦਾਂ ਤੇ ਹੋ ਰਿਹਾ ਜੀ।
ਤਾਂ ਤਸਵੀਰਾਂ ਜਿਹੜੀਆਂ ਤੁਸੀਂ ਇਸ ਵੇਲੇ ਦੇਖ ਰਹੇ
ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਨਹੀਂ ਚਲੇਗੀ। ਸਾਡੀਆਂ ਪੋਸਟਾਂ ਜਾਰੀ ਕਰੋ, ਸਾਡੀਆਂ ਪੋਸਟਾਂ ਜਾਰੀ ਕਰੋ। ਹਿੰਦੀ ਪੰਜਾਬੀ ਐਸਐਸਸੀ ਦੇ ਪੋਸਟਾਂ ਦੇ ਇਸ਼ਤਿਹਾਰ ਜਾਰੀ ਕਰੋ।
ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚੁੱਕਿਆ ਜਾ ਰਿਹਾ ਆ।
ਤਾਂ ਇੱਕ ਜਿਹੜੇ ਹੈ ਬੇਰੁਜ਼ਗਾਰ ਬੇਹੋਸ਼ ਵੀ ਹੋਇਆ ਗਿਆ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਕਹਿੰਦੇ ਆ ਕਿ ਸਿੰਘੂ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਚਲਾ ਰਿਹਾ, ਦੂਜੇ ਪਾਸੇ ਪੰਜਾਬ ਦੇ ਹਾਲਾਤ ਵੀ ਕੁਝ ਇਸ ਤਰੀਕੇ ਦੇ ਦਿਖਾਈ ਦਿੰਦੇ ਹਨ। ਤਾਂ
ਕੀ ਕਹੋਗੇ, ਕੀ ਕਹੋਗੇ ਬਾਈ, ਕੀ ਕਹੋਗੇ ਜਿਹੜਾ ਅੱਜ ਹਾਲਾਤ ਕੀਤਾ, ਕੀ ਕਹੋਗੇ?
ਮਾਸਟਰ ਕੈਡਰ ਦਾ ਇਸ਼ਤਿਹਾਰ ਜਾਰੀ ਕਰੋ ਜੀ, ਮਾਸਟਰ ਕੈਡਰ ਦਾ ਇਸ਼ਤਿਹਾਰ ਜਾਰੀ ਕਰੋ।
ਹਾਂ, ਕੀ ਕਹੋਗੇ ਸੁਖਵਿੰਦਰ ਨਾਲ ਜਿਹੜੇ ਅੱਜ ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਇੱਕ ਸਾਥੀ ਜਿਹੜਾ ਹੈਗਾ ਬੇਹੋਸ਼ ਹੋਇਆ। ਬੇਰੁਜ਼ਗਾਰਾਂ ਦੇ ਵੱਲੋਂ ਅੱਜ ਪ੍ਰਦਰਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਸੀ। CM ਮਾਨ ਦੀ ਕੋਠੀ ਦੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਇਸੇ ਦੌਰਾਨ ਜਿਹੜਾ ਹੈਗਾ ਇੱਕ ਜਿਹੜਾ ਹੈਗਾ
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ।
ਤੁਸੀਂ ਤਾਂ ਸ਼ਾਂਤਮਈ ਅੱਗੇ ਵਧਣਾ, ਸ਼ਾਂਤਮਈ ਅੱਗੇ ਵਧਣਾ ਸੀ।
ਸਾਥੀਓ ਅੱਗੇ ਵਧੋ। ਸ਼ਾਂਤਮਈ ਬਿਲਕੁਲ ਦੇਖੋ, ਸ਼ਾਂਤਮਈ ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਨੂੰ ਮੁੱਖ ਮੰਤਰੀ ਦੀ ਕੋਠੀ ਨਹੀਂ ਜਾ ਰਿਹਾ। ਮੁੱਖ ਮੰਤਰੀ ਦੀ ਕੋਠੀ ਮੁਲਾਜ਼ਮਾਂ ਵੱਲੋਂ ਹੁੱਜਾਂ ਮਾਰੀਆਂ ਜਾ ਰਹੀਆਂ ਨੇ
ਇਹ ਤਾਂ
ਇਹ ਤਾਂ
ਸਾਡੇ ਸਾਥੀਆਂ ਨੂੰ।
ਕਹਿੰਦੇ ਕੋਠੀ ਖੁੱਲੀ ਆ ਲੋਕਾਂ ਲਈ।
ਕਹਿਣ ਨੂੰ ਬਹੁਤ ਕੁਝ, ਤੁਸੀਂ ਜਾ ਕੇ ਦੇਖ ਲਓ, ਤੁਹਾਨੂੰ ਵੀ ਜਾਣ ਦੇ ਦੇਣ, ਤੁਹਾਨੂੰ ਵੀ ਜਾਣ।
ਕਹਿੰਦੇ ਦਰਵਾਜ਼ੇ ਖੁੱਲੇ ਆ।
ਕਹਿਣ ਨੂੰ ਬਹੁਤ ਕੁਝ ਹੈ। ਪੰਜਾਬ ਦੇ ਇੱਕ ਵੀ ਬੇਰੁਜ਼ਗਾਰ ਅਧਿਆਪਕ
ਲਾ ਰਿਹਾ, ਇਹੀ ਕਹਿੰਦਾ ਹੁੰਦਾ ਸੀ ਤੁਹਾਡੇ ਘਰਾਂ 'ਚ ਆ ਕੇ ਅਸੀਂ ਕਰਾਂਗੇ, ਤੁਹਾਡੇ ਹੱਕ ਤੁਹਾਡੀਆਂ ਮੰਗਾਂ ਹੱਲ ਕਰਾਂਗੇ। ਵੇਖੋ ਹੁਣ ਸਾਨੂੰ ਮਿਲਦਾ ਨਹੀਂ, ਲਗਭਗ 2 ਸਾਲ ਹੋ ਗਏ
ਜਿਹੜਾ ਦਿੱਲੀ ਵਾਪਰਦਾ, ਜਿਹੜਾ ਸੰਭੂ ਬਾਰਡਰ ਤੇ ਵਾਪਰਦਾ, ਜਿਹੜਾ ਸੰਭੂ ਤੇ ਕਹਿੰਦੇ ਉਹੀ ਕੁਝ ਇੱਥੇ ਕੀਤਾ ਜਾ ਰਿਹਾ। ਆਹ ਹੁੱਜਾਂ ਮਾਰ ਕੇ ਅਜਿਹੀਆਂ ਜਿਹੜੀਆਂ ਸੋਟੀਆਂ ਪਸ਼ੂਆਂ ਤੇ ਨਹੀਂ ਟੁੱਟਦੀਆਂ ਸਾਡੇ ਲੋਕਾਂ ਤੋਂ, ਜਿਹੜੀਆਂ ਸਾਡੇ ਪੰਜਾਬ ਦੇ ਅਧਿਆਪਕਾਂ ਤੇ ਤੋੜੀਆਂ ਜਾ ਰਹੀਆਂ ਨੇ। ਇੱਥੋਂ ਦੀ ਪੁਲਿਸ ਪ੍ਰਸ਼ਾਸਨ ਜਿਹੜੀ ਖੁਦ ਵੀ ਇਸ ਗੱਲ ਤੋਂ ਪੀੜਤ ਹੈ, ਇਹ ਗੱਲ ਦਿਖਾਉਣ ਵਾਸਤੇ ਕਿ ਅਸੀਂ ਭੰਤੇ ਦੀ ਸ਼ਾਇਦ ਸ਼ਾਬਾਸ਼ ਲੈ ਲਈਏ, ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਨੂੰ ਪਸ਼ੂਆਂ ਵਾਂਗੂ ਕੁੱਟਿਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿੰਨੇ ਕਹਿ ਗਿਆ ਸ਼ਾਂਤਮਈ ਜਾ ਕੇ ਬਿਠਾ ਲੈਣ, ਬਿਠਾ ਕੇ ਗੱਲ ਕਰ ਦੇਣ। ਦੋ ਸਾਥੀ ਸਾਡੀ ਗੱਲ ਕਰਨ ਵਾਸਤੇ ਜਾਣਗੇ ਤੇ ਖਾਲੀ ਕੋਠੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਜਿੱਥੇ ਬੈਠੇ ਹੋਣਗੇ ਉੱਥੇ ਕੀ ਹਾਲਾਤ ਹੋਣਗੇ ਤੁਸੀਂ ਤੇ ਤੁਹਾਡੇ ਮੀਡੀਆ ਰਾਹੀਂ ਲੋਕਾਂ ਦਾ ਅੰਦਾਜ਼ਾ ਲਾ ਸਕਦੇ ਜੀ।
ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਆਮ ਲੋਕਾਂ ਦੇ ਲਈ ਖੁੱਲੀਆਂ ਨੇ, ਆਮ ਘਰ ਦਾ ਪੁੱਤ ਆ ਮੈਂ।
ਜੇ ਆਮ ਘਰਾਂ ਦਾ ਪੁੱਤ ਹੁੰਦਾ ਤਾਂ ਸਾਡੇ ਘਰਾਂ 'ਚ ਆ ਕੇ ਗੱਲ ਸੁਣ ਲੈਂਦਾ, ਸਾਡੇ ਪਿੰਡਾਂ 'ਚ ਆ ਕੇ ਗੱਲ ਸੁਣ ਲੈਂਦਾ। ਅਸੀਂ ਪਹਿਲਾਂ ਹੀ ਕਹਿੰਦੇ ਸੀ ਇਹ ਜੋਕਾਂ ਦਾ, ਇਹ ਲੁਟੇਰਿਆਂ ਦਾ, ਇਹ ਕਾਰਪੋਰੇਟ ਘਰਾਣਿਆਂ ਦਾ, ਇਹ ਉਹਨਾਂ ਮਹਿਲਾਂ ਵਾਲਿਆਂ ਦਾ, ਇਹ ਲੋਕਾਂ ਦਾ ਹੈ, ਲੋਕਾਂ ਦਾ ਨਹੀਂ ਜੋਕਾਂ ਦਾ। ਤੁਹਾਡੇ ਸਾਹਮਣੇ ਸਪਸ਼ਟ ਹੋ ਚੁੱਕਿਆ ਜੀ।
ਤਾਂ ਤਸਵੀਰਾਂ ਪਿੱਛੇ ਭੈਣਾਂ ਵੀ ਖੜੀਆਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਤਸਵੀਰਾਂ ਜਿਹੜੀਆਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਪਿੱਛੇ ਭੈਣਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿੰਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਚੁੰਨੀਆਂ ਜਿਹੜੀਆਂ ਨਹੀਂ ਰੋਲਣਗੀਆਂ।
ਹਾਂ,
ਭੈਣੇ, ਕੀ ਕਹੋਗੇ? ਕਹਿੰਦੇ ਸੀ ਕਿ ਚੁੰਨੀਆਂ ਸਾਡੇ ਦੇ ਵਿੱਚ ਨਹੀਂ ਰੋਲਣਗੀਆਂ, ਪੱਗਾਂ ਨਹੀਂ ਰੋਲਣਗੀਆਂ।
ਐਵੇਂ ਦਾ ਕੁਝ ਨਹੀਂ ਹੈਗਾ, ਜੋ ਕਿਹਾ ਸੀ ਸਭ ਝੂਠ ਆ, ਝੂਠੇ ਵਾਅਦੇ ਕੀਤੇ ਸੀ ਤੇ ਹੁਣ ਅਸੀਂ ਉਹਨਾਂ ਦਾ ਹਰਜਾਨਾ ਭਰ ਰਹੇ, ਜਿਹੜੀ ਇਹਨੂੰ ਵੋਟਾਂ ਪਾ ਕੇ CM ਬਣਾਤਾ। ਮੈਨੂੰ ਲੱਗਦਾ ਸਾਡੀ ਸਭ ਤੋਂ ਵੱਡੀ ਗਲਤੀ ਆ।
ਇਹ ਤਾਂ ਕਹਿੰਦੇ ਸਾਰੇ ਵਰਗ ਖੁਸ਼ ਆ ਸਾਡੇ ਤੋਂ।
ਸਾਡੇ ਤੇ ਡੰਡੇ ਤੋੜੇ ਜਾ ਰਹੇ ਨੇ, ਤੁਸੀਂ ਖੁਦ ਹੀ ਦੇਖ ਲਓ, ਖੁਦ ਹੀ ਦੇਖ ਲਓ, ਸਾਡੇ ਤੇ ਡੰਡੇ ਤੋੜੇ ਜਾ ਰਹੇ ਨੇ। ਇਹ ਉਹਨਾਂ ਦੇ ਵਾਅਦੇ ਸੀਗੇ। ਆ ਮੇਰੇ ਬੁੱਲ ਤੇ ਵੱਜਿਆ, ਇਹਨਾਂ ਦੇ ਇਹ ਡੰਡੇ ਸੀ, ਸ਼ਰੇਆਮ ਧੱਕੇਸ਼ਾਹੀ।
ਸਾਰਿਆਂ ਨੂੰ ਡੰਡੇ ਵੱਜੇ, ਕੋਈ ਲੇਡੀਜ਼ ਨਹੀਂ ਛੱਡੇ, ਕੋਈ ਜੈਂਟਸ ਨਹੀਂ ਛੱਡੇ, ਸਾਰੇ ਜਿੰਨੇ ਵੀ ਅੱਗੇ ਜਾ ਰਹੇ ਸਭ ਨੂੰ ਪਹਿਲਾਂ ਡੰਡੇ ਨਾਲ। ਕੋਈ ਮੀਟਿੰਗ ਨਹੀਂ, ਮੀਟਿੰਗ 'ਚ ਕੋਈ
ਡੰਡੇ ਕਿਉਂ ਮਾਰੇ? ਤੁਹਾਡੇ ਤਾਂ, ਤੁਸੀਂ ਤਾਂ ਨਿਹੱਥੇ ਹੋ, ਤੁਹਾਡੇ ਤਾਂ ਹੱਥ 'ਚ ਕੁਛ ਹੈ ਵੀ ਨਹੀਂ।
ਸਾਡੇ ਹੱਥ ਵਿੱਚ ਕੀ ਆਣਾ?
ਫਿਰ ਤਸਵੀਰਾਂ ਇੱਕ ਵਾਰੀ ਫਿਰ ਦਿਖਾ ਦਈਏ।
ਤਸਵੀਰ ਭਿੜਤ ਸ਼ੁਰੂ ਹੋ ਗਈ ਹੈ। ਇਧਰ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਬੇਰੁਜ਼ਗਾਰ ਨੇ। ਤਾਂ ਤਸਵੀਰਾਂ ਇਧਰ ਜਿਹੜਾ ਪੂਰਾ ਜ਼ੋਰ ਲੱਗਾ ਹੋਇਆ ਪੁਲਿਸ ਜਿਹੜੀ ਆ ਪਈ ਹੋਈ ਹੈ।
ਜ਼ੋਰ ਭੈਣਾਂ ਦੇ ਵੱਲੋਂ ਵੀ ਲਾਇਆ ਜਾ ਰਿਹਾ, ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਲਗਾਤਾਰ।
ਲਗਾਤਾਰ। ਤੁਹਾਨੂੰ ਬੇਹੋਸ਼ੀ ਦੀ ਹਾਲਤ ਕੀ, ਧੱਕੇ ਜ਼ਿਆਦਾ ਮਾਰੇ ਗਏ ਸੀ, ਕੀ ਹੋ ਗਿਆ ਸੀ?
ਆਹ ਦੇਖੋ ਜੀ, ਮੈਨੂੰ ਲਾਠੀ ਚਾਰਜ ਬੁਰੀ ਤਰ੍ਹਾਂ ਕੀਤਾ, ਮੇਰਾ ਦੰਦ ਵੀ ਪਹਿਲਾਂ ਇਹਨਾਂ ਨੇ ਖੂਨੋ ਖੂਨ ਕੀਤਾ, ਉਸ ਤੋਂ ਬਾਅਦ ਜਾਣ ਬੁੱਝ ਕੇ ਧੱਕੇ ਨਾਲ ਮੈਨੂੰ ਇਕੱਲੇ ਨੂੰ ਟਾਰਗੇਟ ਕੀਤਾ ਜਾ ਰਿਹਾ ਪ੍ਰਧਾਨ ਹੋਣ ਕਰਕੇ। ਅਗਵਾਈ ਕਰਦੇ ਨੂੰ ਇਸ ਦੇਖੋ ਕੀ ਹਾਲ ਮਿਲ ਰਿਹਾ ਕਿ ਮੇਰੀ ਇਹ ਗੁਨਾਹ, ਮੈਂ ਬੇਰੁਜ਼ਗਾਰਾਂ ਦੀ ਆਵਾਜ਼ ਬਣ ਰਿਹਾ। ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਦੀ ਆਵਾਜ਼ ਚੱਕਣ ਦਾ ਨਤੀਜਾ ਮੈਨੂੰ ਹਰ ਵਾਰ ਘਰ ਦੇ ਵਿੱਚ ਡਿਟੇਨ ਰੱਖਿਆ ਜਾਂਦਾ ਇਹਨਾਂ ਦੁਆਰਾ। ਮੈਂ ਬਹੁਤ ਔਖਾ ਪਹੁੰਚਦਾ, ਜੇ ਪਹੁੰਚਦਾ ਤੇ ਮੇਰਾ ਹਾਲ ਦੇਖੋ ਇਹਨਾਂ ਦੁਆਰਾ ਕੀ ਕੀਤਾ ਜਾ ਰਿਹਾ। ਬੁਰੀ ਤਰ੍ਹਾਂ ਨਾਲ ਮੇਰੇ ਇੱਥੇ ਸੱਟਾਂ ਮਾਰੀਆਂ ਗਈਆਂ, ਧੱਕੇ ਦੇ ਨਾਲ ਮੈਨੂੰ ਲਾਠੀ ਚਾਰਜ ਕਰਕੇ ਗੁੱਜੀਆਂ ਮੇਰੇ ਵਿੱਚ, ਲੱਤਾਂ ਢਿੱਡ ਦੇ ਵਿੱਚ ਮਾਰੀਆਂ ਗਈਆਂ ਇਹਨਾਂ ਵੱਲੋਂ ਜਾਣ ਕੇ ਟਾਰਗੇਟ ਕੀਤਾ ਜਾਂਦਾ ਮੈਨੂੰ ਹਰ ਵਾਰ। ਹਾਲ ਤੁਸੀਂ ਦੇਖ ਰਹੇ ਹੋ।
ਕਹਿੰਦੇ ਆਮ ਲੋਕਾਂ ਦੀ ਸੁਣਾਂਗੇ ਸਾਡੇ।
ਤੁਸੀਂ ਆਮ ਲੋਕਾਂ ਦੀ ਹਾਲ ਦੇਖ ਰਹੇ ਹੋ। ਇਹ ਉਹੀ ਪੁਲਿਸ ਹੈ ਜਿਹੜੀ ਨਪੁੰਸਕ
ਧੱਕਾ ਮੁੱਕੀ ਜਿਹੜੀ ਹੈਗੀ ਆ ਹੋ ਰਹੀ ਆ,
ਨਪੁੰਸਕ ਬਣੀ ਹੋਈ ਹਰਿਆਣਾ ਦੀ ਪੁਲਿਸ ਅੱਗੇ। ਇਹ ਉਹੀ ਪੁਲਿਸ ਹੈ, ਇੱਥੇ ਵੇਖੋ ਜ਼ੋਰ ਅਜ਼ਮਾ ਰਹੀ ਹੈ ਸਾਡੇ ਉੱਤੇ। ਸਾਡਾ ਕਿਸਾਨ ਮਾਰਤਾ, ਸਾਡੇ ਸਮਾਨ ਕਿਸਾਨਾਂ ਦਾ ਭੰਨਤਾ, ਕਿਸਾਨ ਚੱਕ ਕੇ ਲੈ ਗਏ, ਪਰ ਉੱਥੇ ਇਹਨਾਂ ਤੋਂ ਕੁਝ ਹੋਇਆ ਨਹੀਂ। ਇੱਥੇ ਵੇਖੋ ਕੀ ਹਾਲ ਆ, ਇੱਕ ਬੰਦ ਪਈ ਕੋਠੀ ਦੀ ਰਾਖੀ ਕਰਨ ਦੇ ਲਈ, ਜੋ ਭਗਵੰਤ ਮਾਨ ਦੀ ਕੋਠੀ ਬੰਦ ਪਈ ਆ, ਉਹਦੀ ਰਾਖੀ ਕਰਨ ਦੇ ਲਈ ਵੇਖੋ ਕੀ ਹਾਲ ਹੋ ਰਿਹਾ। ਸਾਡੇ ਲੋਕਾਂ ਨੂੰ ਜਿਹੜਾ ਹੈਗਾ ਐ ਕੁੱਟਿਆ ਜਾ ਰਿਹਾ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਧੱਕਾ ਮੁੱਕੀ ਚੱਲ ਰਹੀ ਹੈ, ਲਗਾਤਾਰ ਕੋਸ਼ਿਸ਼ਾਂ ਵਧਣ ਦੀਆਂ ਹੋ ਰਹੀਆਂ ਨੇ। ਇੱਕ ਪਾਸੇ ਬੇਰੁਜ਼ਗਾਰ ਨੇ, ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ। ਇੱਕ ਹੋਰ ਡੰਡਾ,
ਡੰਡੇ ਮਾਰਦੇ ਨੇ, ਡੰਡੇ ਲਾਠੀ ਚਾਰਜ ਹੋ ਰਹੀ ਸਾਡੇ ਤੇ, ਬੇਰੁਜ਼ਗਾਰ ਮਾਰ ਲਾਠੀ ਹੋ ਰਹੀ ਆ। ਆਹ ਦੇਖੋ ਸਾਹਮਣੇ ਦੇਖੋ,
ਲਾਠੀਆਂ ਤੋੜੀਆਂ ਜਾ ਰਹੀਆਂ ਨੇ,
ਡੰਡੇ ਮਾਰੇ ਸਾਡੇ ਬੰਦੇ ਦੇ ਸਿਰ ਪਾੜਨ ਦੀ ਕੋਸ਼ਿਸ਼ ਕਰ ਰਹੇ ਨੇ ਸਾਨੂੰ, ਧੱਕੇ ਨਾਲ ਜ਼ਬਰਦਸਤ ਕਰ ਰਹੇ ਨੇ।
ਮੇਰਾ ਮਾਰ ਕੇ ਜਿਹੜਾ ਬੁੱਲ ਪਾੜਿਆ ਐ, ਡੰਡੇ ਮਾਰ ਰਹੇ ਅੱਜ। ਇਹ ਹਾਲ ਹੈ, ਡੰਡੇ ਮਾਰ ਮਾਰ ਤੋੜੇ ਜਾ ਰਹੇ ਸਾਡੇ ਤੇ, ਸਾਡੇ ਤੇ ਤੋੜੇ ਗਏ ਆ। ਉੱਥੇ ਇਹ ਕੀ ਕਰ ਰਹੇ ਆ? ਇੱਥੇ ਸਾਨੂੰ ਕੁੱਟ ਰਹੇ ਆ। ਤੁਹਾਡੇ ਸਾਹਮਣੇ ਆ, ਕੈਮਰੇ 'ਚ ਕੈਦ ਹੋ ਰਿਹਾ। ਇਹ ਹਾਲ ਆ, ਆਹ ਦੇਖ ਲਓ ਡੰਡਿਆਂ ਦੇ ਹਾਲ। ਬੁਰੀ ਤਰ੍ਹਾਂ ਨਾਲ ਲਾਠੀ ਚਾਰਜ ਬੇਰੁਜ਼ਗਾਰਾਂ ਦੇ ਉੱਤੇ ਹੋ ਰਿਹਾ, ਲਾਠੀਆਂ ਤੋੜੀਆਂ ਜਾ ਰਹੀਆਂ, ਪਸ਼ੂਆਂ ਵਾਂਗੂ ਕੁੱਟਿਆ ਜਾ ਰਿਹਾ।
ਭਗਵੰਤ ਮਾਨ ਤਾਂ ਕਹਿੰਦੇ ਹਰਿਆਣਾ ਪੁਲਿਸ ਹੀ ਜੁਰਮ ਕਰ ਰਹੀ ਆ, ਉਧਰ ਜੁਰਮ ਹੋ ਰਿਹਾ।
ਤੁਸੀਂ ਇਹ ਸਿਰਫ ਮਿਲੀ ਭੁਗਤ ਜਿਹੜੀ ਹੈਗੀ ਆ, ਬਹੁਤ ਹੀ ਨਪੁੰਸਕ ਸਰਕਾਰ, ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ, ਕੋਈ ਵੀ ਆਵਾਜ਼ ਨਾ ਚੱਕ ਸਕੇ, ਹਰੇਕ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਕੋਠੀ ਬੜੀ ਦੂਰ ਹੈ, ਸੜਕ ਦੇ ਉੱਤੇ ਹੀ ਰੋਕ ਰੱਖਿਆ, ਕੋਠੀ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਹਾਲ ਦੇਖ ਰਹੇ ਹੋ ਕੀ ਬਣ ਰਿਹਾ।
ਕੁੜੀਆਂ ਨਾਲ ਵੇਖੋ ਜੀ, ਉਧਰ ਕੁੜੀਆਂ ਦੀ ਕਵਰੇਜ ਕਰੋ।
ਤਾਂ ਇੱਧਰ ਵੀ ਦੇਖ ਸਕਦੇ ਹੋ ਕਿ ਭੈਣਾਂ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਰੋਕਿਆ ਜਾ ਰਿਹਾ, ਦੇ ਕਿਸ ਤਰ੍ਹਾਂ ਦੇ ਨਾਲ ਰੋਕਿਆ ਮਰਦ ਪੁਲਿਸ ਵਾਲੇ ਰੋਕ ਰਹੇ ਆ।
ਦੇਖ ਸਕਦੇ ਹੋ ਤੁਸੀਂ, ਮਹਿਲਾ ਪੁਲਿਸ ਦੀ ਬਜਾਏ ਜੈਂਟਸ ਪੁਲਿਸ ਜਿਹੜੀ ਹੈ ਕੁੜੀਆਂ ਨੂੰ, ਤਾਂ ਮਹਿਲਾ ਪੁਲਿਸ ਦੀ ਬਜਾਏ ਮਰਦ ਪੁਲਿਸ ਵਾਲੇ ਹੀ ਰੋਕ ਰਹੇ ਆ। ਇਹ ਵੱਡੀ ਤਸਵੀਰ ਹੈ, ਮਰਦ ਪੁਲਿਸ ਹੀ ਰੋਕ ਰਹੀ ਹੈ, ਤਾਂ ਇਹ ਵੱਡੀ ਤਸਵੀਰ ਹੈ।
ਇਹ ਵੱਡੀ ਤਸਵੀਰ ਆ, ਮਰਦ ਪੁਲਿਸ ਦੇ ਵੱਲੋਂ ਹੀ ਜਿਹੜਾ ਹੈਗਾ ਰੋਕਣ ਤਸਵੀਰਾਂ ਦਿਖਾਈਆਂ, ਰੋਕਿਆ ਜਾ ਰਿਹਾ।
ਤਸਵੀਰਾਂ ਦਿਖਾ,
ਮਰਦ ਪੁਲਿਸ ਦੇ ਵੱਲੋਂ ਵੀ ਜਿਹੜਾ ਰੋਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਤਾਂ ਤਸਵੀਰਾਂ ਦੇਖ ਸਕਦੇ
ਇੱਕ ਪਾਸੇ ਭੈਣਾਂ, ਹਾਲਾਂਕਿ ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਮਰਦ ਪੁਲਿਸ ਦੇ ਵੱਲੋਂ ਭੈਣਾਂ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਟਰਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ।
ਕੀਤੀ ਜਾ ਇਹ ਮਤਲਬ ਜਿਹੜੀ ਮਹਿਲਾ ਪੁਲਿਸ ਦੀ ਬਜਾਏ ਮਰਦ ਪੁਲਿਸ ਦਾ ਰੋਕਣਾ।
ਮਹਿਲਾ ਪੁਲਿਸ ਵੀ ਕੁਛ ਨਹੀਂ, ਮਤਲਬ ਉਹ ਵੀ ਸਾਡੇ ਤੇ ਵੱਧ ਤੋਂ ਵੱਧ ਚੜ ਚੜ ਕੇ ਆ ਰਹੀਆਂ ਨੇ, ਸਾਨੂੰ ਇੱਥੇ ਵੀ ਨਹੀਂ ਖੜਨ ਦੇ ਰਹੀਆਂ। ਬੈਰੀਕੇਟਾਂ ਤੋਂ ਤਾਂ ਅਸੀਂ ਬਹੁਤ ਦੂਰ ਆ ਚੁੱਕੇ ਆਂਗੇ। ਆਹ ਦੇਖੋ, ਆਹ ਡੰਡੇ ਦੇਖ ਲਓ, ਸਾਡੇ ਤੇ ਮਾਰ ਮਾਰ ਕੇ ਕਿਸੇ ਦਾ ਦੰਦ, ਕਿਸੇ ਦਾ ਬੁੱਲ, ਕਿਸੇ ਦਾ ਕੁਛ ਵੀ ਪਾੜਿਆ ਪਿਆ ਇਹਨਾਂ ਨੇ ਮਾਰ ਮਾਰ। ਉਹ ਦੇਖੋ।
ਤਾਂ ਲਗਾਤਾਰ ਧੱਕਾ ਮੁੱਕੀ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਧੱਕਾ ਮੁੱਕੀ ਜਿਹੜੀ ਹੈਗੀ ਆ ਉਹ ਹਾਂ,
ਤਸਵੀਰਾਂ ਚੱਲ ਰਹੀਆਂ ਜਿਸ ਤਰੀਕੇ ਨਾਲ ਮੈਚ ਚੱਲ ਰਿਹਾ ਹੋਵੇ, ਕੋਈ ਮੈਚ ਚੱਲ ਰਿਹਾ ਹੋਵੇ, ਕੋਈ ਕਬੱਡੀ ਦਾ ਮੈਚ, ਨੈਸ਼ਨਲ ਕਬੱਡੀ ਦਾ ਮੈਚ, ਕੇ ਫਟਾਫਟ ਪੈ ਜਾਓ ਜਿਹੜਾ ਅੱਗੇ ਵੱਧਦਾ। ਇਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣਾਏ ਹੋਏ ਆ ਪੰਜਾਬ ਦੀ ਇਸ ਆਮ ਲੋਕਾਂ ਦੀ ਸਰਕਾਰ ਨੇ, ਜਿਹੜੇ ਕਹਿੰਦੇ ਸੀ ਕਦੇ ਟੀਚਰ ਤੇ ਡੰਡਾ ਨਹੀਂ, ਕਦੇ ਕਿਸੇ ਦੀ ਭੈਣ ਦੀ ਪੱਗ ਨਹੀਂ ਲਊਗੀ, ਕਿਸੇ ਵੀਰ ਦੀ ਪੱਗ ਨਹੀਂ ਲਊ, ਕਿਸੇ ਭੈਣ ਦੀ ਚੁੰਨੀ ਨਹੀਂ ਲਊਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਹ ਹਾਲਾਤ ਬਣੇ ਹੋਏ ਨੇ Sangrur ਇਸ ਵਕਤ CM ਮਾਨ ਦੀ ਕੋਠੀ ਦੇ ਅੱਗੇ ਦੇ।
ਆਮ ਘਰ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਮ ਲੋਕਾਂ ਦੇ ਉੱਪਰ ਡੰਡੇ ਵਰਾਏ ਜਾ ਰਹੇ ਨੇ, ਆਮ ਲੋਕਾਂ ਦੇ ਉੱਪਰ ਡੰਡੇ ਜਿਹੜੇ ਹੈਗੇ ਨੇ ਉਹ ਤੋੜੇ ਵੀ ਜਾ ਰਹੇ ਨੇ। ਜਿਹੜੇ ਕਹਿੰਦੇ ਸੀ ਚੁੰਨੀਆਂ ਨਹੀਂ ਰੁਲਣੀਆਂ, ਜਿਹੜੇ ਕਹਿੰਦੇ ਸੀ ਪੱਗਾਂ ਨਹੀਂ ਰੁਲਣੀਆਂ, ਪਰ ਅੱਜ ਤਸਵੀਰ ਉਲਟ ਦਿਖਾਈ ਦੇ ਰਹੀ ਆ। ਚੁੰਨੀਆਂ ਵੀ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਰੁਲ ਰਹੀਆਂ ਨੇ, ਜਿਹੜੀਆਂ ਪੱਗਾਂ ਨੇ ਉਹ ਵੀ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਰੁਲ ਰਹੀਆਂ ਨੇ। ਬੇਰੁਜ਼ਗਾਰ ਅਧਿਆਪਕ ਜਿਹੜੇ ਹੈਗੇ ਉਹ ਪਹੁੰਚੇ ਸੀ, ਸ਼ਾਂਤਮਈ ਅੱਗੇ ਜਾਣ ਦੇ ਲਈ ਜਿਹੜੇ ਹੈਗੇ ਪਹੁੰਚੇ ਸੀ, ਪਰ ਤਸਵੀਰਾਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਲੰਘਣ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਕੋਠੀ ਐਦੋਂ ਬੜੀ ਅੱਗੇ ਆ, ਬੈਰੀਕੇਡ ਜਿਹੜੇ ਨੇ ਉਹ ਵੀ ਐਦੋਂ ਜਿਹੜੇ ਹੈਗੇ ਨੇ ਉਹ ਬੜੇ ਅੱਗੇ ਨੇ, ਪਰ ਉਸ ਤੋਂ ਪਹਿਲਾਂ ਹੀ ਅਤਿਆਚਾਰ ਜਿਹੜਾ ਹੈਗਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇ ਨਾਲ ਚੁੰਨੀਆਂ ਜਿਹੜੀਆਂ ਨੇ ਉਹ ਰੋਲੀਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਜਿਹੜੇ ਹੈਗੇ ਨੇ Sangrur ਤੋਂ CM ਮਾਨ ਦੀ ਕੋਠੀ ਦੇ ਅੱਗੇ ਦਿਖਾ ਰਹੇ ਹਾਂ।